ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਜੋੜ ਮੇਲਾ ਗੁਰਦੁਆਰਾ ਬਾਬਾ ਭਾਈ ਹਰਦਾਸ ਸਾਹਿਬ ਜੀ ਪਿੰਡ ਵਾਲੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਇਹ ਮੇਲਾ ਅੱਸੂ ਦੀ 10ਵੀਂ ਤਕਰੀਬਨ ਸਤੰਬਰ ਦੇ ਮਹੀਨੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ। ਜੋ ਲੜੀਵਾਰ ਅਖੰਡ ਪਾਠ ਸਾਹਿਬ ਦੇ ਜਾਪ ਹੋਏ, ਪਰਸੋਂ ਰੋਜ਼ ਤੋਂ ਸਾਰੀ ਸੰਗਤ ਵੱਲੋਂ ਜੋ ਅਖੰਡ ਪਾਠ ਸਾਹਿਬ ਸੀ, ਉਸ ਦੇ ਅੱਜ ਭੋਗ ਪਾਏ ਗਏ। ਬੀਤੇ ਕੱਲ੍ਹ ਦਲੀਪ ਸਿੰਘ ਦੀ ਫਿਲਮ ਸਾਰੀ ਸੰਗਤ ਨੂੰ ਵਿਖਾਈ ਗਈ ਆ। ਅੱਜ ਭਰੇ ਪੰਡਾਲ ਦੇ ਵਿੱਚ ਭੋਗ ਉਪਰੰਤ ਦੀਵਾਨ ਸਜੇ ਹੋਏ ਨੇ। ਦੀਵਾਨਾਂ ਦੇ ਵਿੱਚ ਭਾਈ ਗੁਰਭੇਜ ਸਿੰਘ ਜੀ ਚਵਿੰਡਾ ਦਾ ਜਥਾ ਇਸ ਵਕਤ ਸੰਗਤ ਨੂੰ ਗੁਰ ਇਤਿਹਾਸ ਨਾਲ ਜੋੜ ਰਿਹਾ ਹੈ। ਇਸ ਤੋਂ ਪਹਿਲਾਂ ਭਾਈ ਬਗੀਚਾ ਸਿੰਘ ਜੀ ਬਲੇਰ ਦਾ ਕਵੀਸ਼ਰੀ ਜਥਾ ਸੰਗਤ ਨੂੰ ਇਤਿਹਾਸ ਨਾਲ ਜੋੜ ਕੇ ਗਿਆ ਹੈ। ਜੋ ਇਸੇ ਤਰ੍ਹਾਂ ਹੀ ਦੀਵਾਨ ਜਿਹੜੇ ਆ, ਉਹ ਸ਼ਾਮ ਨੂੰ 9 ਵਜੇ ਤੋਂ ਰਾਤ ਕਰੀਬ 12 ਵਜੇ ਤੱਕ ਚੱਲਣਗੇ। ਜਿਹੜੇ NRI ਵੀਰਾਂ ਨੇ, ਸਮੂਹ ਨਗਰ ਨੇ ਜੋ ਮਿਲ ਜੁਲ ਕੇ ਜੋੜ ਮੇਲਾ ਮਨਾਇਆ ਹੈ ਅਤੇ ਵੱਧ ਤੋਂ ਵੱਧ ਮਾਇਆ ਹੋਰ ਜਿਸ ਤਰ੍ਹਾਂ ਵੀ ਉਹਨਾਂ ਨੇ ਆਪਣਾ ਸਹਿਯੋਗ ਪਾਇਆ, ਅਸੀਂ ਉਹਨਾਂ ਸਾਰਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਏ ਹੋਏ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਧ ਪਿਆਰਾ।
ਸੁੱਖਾਂ ਦੇ ਵੇਲੇ ਤਾਂ ਸਾਰੀ ਦੁਨੀਆ ਨੇੜੇ ਬਹਿੰਦੀ, ਸੱਜਣਾਂ ਦੀ ਪਰਖ ਹੋਵੇ ਜਦ ਹੈ ਬਾਠੀ ਪੈਂਦੀ।